ਹਾਏ। ਇੱਧਰ ਆ।
ਹਾਏ ਮੇਰੇ ਬੱਚੇ, ਹਾਏ ਮੇਰੇ ਬੱਚੇ, ਹਾਏ ਮੇਰੇ ਬੱਚੇ।
ਉਹ ਮੈਂ ਚੁੱਕਿਆ ਵਾ।
ਹਾਏ।
ਨਹੀਂ, ਹਾਂ, ਇਹ ਨਹੀਂ।
ਉਹ ਤਾਂ
ਹਾਏ, ਹਾਏ, ਹਾਏ ਮੇਰਾ ਕਾਕਾ। ਉੱਠ। ਹਾਏ, ਕੰਮ ਚਲੀਏ ਡਿਊਟੀ ਤੇ, ਮੇਰੇ ਨਾਲ ਨਹੀਂ ਤੂੰ ਜਾਣਾ। ਮੇਰਾ ਦਫ਼ਤਰ ਖਾਲੀ ਹੋਣਾ ਯਾਰ, ਤੇਰੀ ਕਿੱਡੀ ਵੱਡੀ ਕੋਠੀ। ਹਾਏ, ਤੇਰੀ ਕਿੱਡੀ ਵੱਡੀ ਕੋਠੀ ਉੱਤੇ। ਹਾਏ ਮੇਰੇ ਰੱਬਾ। ਹਾਏ, ਹਾਏ ਬੱਚਿਆ, ਹਾਏ, ਇਹਨੂੰ ਬਸ ਸ਼ਨੀਵਾਰ ਚੰਗੀ ਭਲੀ ਰੋਟੀ ਖਾਧੀ, ਐਤਵਾਰ ਨਹੀਂ ਰੋਟੀ ਖਾਧੀ, ਸਾਨੂੰ ਫਿਕਰ ਪੈ ਗਿਆ, ਰੋਟੀ ਨਹੀਂ ਖਾਧੀ। ਡਾਕਟਰ ਨੂੰ ਉਸੇ ਵੇਲੇ ਪੁੱਛਿਆ, ਕਹਿੰਦਾ ਕੋਈ ਨਹੀਂ, ਗਰਮੀ ਨਾਲ ਨਹੀਂ ਖਾਂਦੇ ਹੁੰਦੇ ਕਈ ਵਾਰੀ। ਅਸੀਂ ਉਦੋਂ ਤੋਂ ਡਾਕਟਰਾਂ ਦੇ ਨਾਲ ਭੱਜੇ ਹਾਂ। ਕਿਤੇ ਕੋਈ ਨਹੀਂ ਲੱਭਾ, ਉਹਨਾਂ ਨੇ ਕਿਹਾ ਇਹਦੀਆਂ ਕਿਡਨੀਆਂ ਫੇਲ ਹੋ ਗਈਆਂ, ਟੈਸਟ ਕਰਾਏ ਤੇ। ਹਾਏ, ਟੈਂਪਰੇਚਰ ਹੋਇਆ, ਸਭ ਕੁਝ ਹੋਇਆ, ਠੀਕ ਵੀ ਹੋ ਗਿਆ। ਹਾਏ।
ਯਾਰ, ਅਸੀਂ ਕਿੱਦਾਂ ਆਵਾਂਗੇ ਇਸ ਘਰ 'ਚ ਹੁਣ? ਸਾਡਾ ਨਹੀਂ ਹੌਸਲਾ ਹੋਣਾ। ਸਾਡਾ ਬੱਚਾ ਨਹੀਂ ਹੋਇਆ।
ਸਮਝ ਸਕਦੇ ਹਾਂ।
ਹਾਏ ਰੱਬਾ। ਅਸੀਂ ਤੇ ਰੋ ਰੋ ਮਰ ਜਾਣਾ, ਸਾਨੂੰ ਵੀ ਨਾਲ ਹੀ ਨੱਪ ਦਿਓ। ਸਾਨੂੰ ਵੀ ਨੱਪ ਦਿਓ ਨਾਲ ਹੀ। ਸਾਡੇ ਬੱਚੇ ਦੇ।
ਦੇਖੋ, ਕੋਈ ਜੀਵਨ ਸੱਚ ਤੇ ਇਹ ਜਾਣਾ ਤਾਂ ਹੈ ਹੀ ਹੈ ਨਾ।
ਓਏ ਮੇਰੇ ਓ ਮੇਰੇ ਮਾਲਕਾ।
ਅਸੀਂ ਵੀ ਜਾਣਾ ਵਾ, ਅਸੀਂ ਵੀ ਜਾਣਾ ਸਰ, ਅਸੀਂ ਵੀ ਜਾਣਾ ਵਾ।
ਸਾਨੂੰ ਨਾਲ ਲੈ ਜਾਂਦਾ।
ਨਹੀਂ, ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ, ਇਸ ਤਰ੍ਹਾਂ ਨਹੀਂ ਹੁੰਦਾ। ਬਾਕੀਆਂ ਵਾਸਤੇ ਜੀਣਾ।
ਮੇਰੇ ਬੱਚੇ, ਟਾਈਮ ਬੜਾ ਹੋ ਗਿਆ, ਚੱਲੀਏ ਹੁਣ। ਹਾਏ ਮੇਰੇ ਬੱਚੇ, ਟਾਈਮ ਹੋ ਗਿਆ, ਚੱਲੀਏ।
ਸਰ, ਸਾਡਾ ਬੱਚਾ ਕੋਈ ਨਹੀਂ ਹੈਗਾ, ਨਾ ਕੋਈ ਧੀ, ਨਾ ਕੋਈ ਪੁੱਤ। ਇਹਨੂੰ ਅਸੀਂ ਆਪਣਾ ਬੱਚਾ ਬਣਾ ਕੇ ਪਾਲਿਆ, ਬੱਚਾ ਬਣਾ ਕੇ ਰੱਖਿਆ। ਇਹਨੂੰ ਲਾਡਾਂ ਨਾਲ, ਪਿਆਰਾਂ ਨਾਲ। ਜਦੋਂ ਅਸੀਂ ਘਰ ਆਉਣਾ, ਆਉਂਦਿਆਂ ਹੀ ਇਹਨੇ ਸਾਡੀ ਇੰਤਜ਼ਾਰ ਕਰਨੀ, ਸਾਨੂੰ ਆਉਂਦਿਆਂ ਘੁੱਟ ਕੇ ਜੱਫੀ ਪਾ ਕੇ ਅਸੀਂ ਮਿਲਣਾ ਤੇ ਸਾਨੂੰ ਵੀ ਸੰਤੋਸ਼ ਹੋ ਜਾਣਾ, ਸਾਨੂੰ ਵੀ ਸੰਤੁਸ਼ਟੀ ਹੋ ਜਾਣੀ, ਇਹਨੂੰ ਵੀ ਸੰਤੁਸ਼ਟੀ ਹੋ ਜਾਣੀ। ਹੁਣ ਸਾਨੂੰ ਇਹ ਚਲੇ ਗਿਆ, ਸਾਡੀ ਕੌਣ ਇੰਤਜ਼ਾਰ ਕਰੇਗਾ? ਇਹ ਦੋਵੇਂ ਜੀ ਰਹਿ ਰਹੇ ਆ, ਸਾਨੂੰ ਵੀ ਨਾਲ ਸੰਸਕਾਰ ਕਰ ਦਿਓ ਸਾਡੇ ਨਾਲ ਹੀ। ਹਾਏ ਰੱਬਾ। ਹਾਏ ਰੱਬਾ।